ਮੇਰਾ ਨਾਮ ਅਜੇ ਕੁਮਾਰ ਵਰਮਾ ਵਾ। ਮੈਂ ਵਾਰਡ ਨੰਬਰ 35 ਦੇ ਵਿੱਚੋਂ ਆਪਣਾ ਇੱਕ ਅੱਜ ਸਿਹਤ ਯੋਜਨਾ ਪ੍ਰਧਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਲੋਕਾਂ ਦੀ ਸਹੂਲਤ ਵਾਸਤੇ, ਇੱਕ ਸਿਹਤ ਸਹੂਲਤ ਵਾਸਤੇ ਇੱਕ ਬੀਮਾ ਜਾਰੀ ਕੀਤਾ ਗਿਆ ਵਾ, ਜਿਹਦੇ ਵਿੱਚ 10 ਲੱਖ ਦਾ ਲੋਕਾਂ ਨੂੰ ਜਿਹੜਾ ਸਿੱਧਾ ਸਿੱਧਾ ਲਾਭ ਦੇਣ ਵਾਸਤੇ ਸਰਕਾਰ ਨੇ ਸਾਨੂੰ ਸਾਡੀ ਜ਼ਿੰਮੇਵਾਰੀ ਦਿੱਤੀ ਹੈਗੀ ਹੈ, ਜਿਹਦੇ ਆਧਾਰ ਦੇ ਉੱਪਰ ਅਸੀਂ ਵਾਰਡ ਨੰਬਰ 35 ਦੇ ਵਿੱਚ ਅਸੀਂ ਕੈਂਪ ਲਗਾਇਆ ਵਾ ਮੁੱਖ ਮੰਤਰੀ ਸਿਹਤ ਯੋਜਨਾ ਦਾ। ਤਾਂ ਇਹਦੇ ਵਿੱਚ ਲੋਕਾਂ ਨੂੰ ਸਿਹਤ ਦੇ ਪ੍ਰਤੀ ਜਿਹੜੀ ਉਹਨਾਂ ਨੂੰ ਪ੍ਰੋਬਲਮ ਆਉਂਦੀਆਂ ਸੀਗੀਆਂ, ਜਿੱਦਾਂ ਕੋਈ ਕੋਈ ਗਰੀਬ ਪਰਿਵਾਰ ਸੀ ਜਾਂ ਕੋਈ ਸੀਗਾ ਜਿੱਦਾਂ ਕਿ ਲੋਕਾਂ ਦੀ ਜੇਬ ਪੂੰਜੀ ਖਤਮ ਬਿਲਕੁਲ ਹੋ ਜਾਂਦੀ ਸੀਗੀ, ਉਹਦੇ ਵਾਸਤੇ ਪੰਜਾਬ ਸਰਕਾਰ ਨੇ ਬੜਾ ਅੱਛਾ ਉਪਰਾਲਾ ਕੀਤਾ ਵਾ, ਜਿਹਦੇ ਆਧਾਰ ਦੇ ਉੱਪਰ ਲੋਕਾਂ ਨੂੰ 10 ਲੱਖ ਤੱਕ ਦਾ ਬੀਮਾ ਜਿਹੜਾ ਮੁਫਤ ਕੀਤਾ ਗਿਆ ਵਾ, ਜਿਹਦੇ ਵਿੱਚ ਲੱਖ ਲੱਖ ਅਲੱਗ ਅਲੱਗ ਬਿਮਾਰੀਆਂ, ਚਾਹੇ ਹਾਰਟ ਦੀ ਆ, ਚਾਹੇ ਪੇਟ ਦੀ ਆ, ਚਾਹੇ ਰੀੜ੍ਹ ਦੀ ਹੱਡੀ ਦੀ ਆ, ਚਾਹੇ ਸਰਜੀਕਲ ਦੀ ਆ, ਕੋਈ ਵੀ ਬਿਮਾਰੀ ਆ, ਉਹਦੇ ਮੁਤਾਬਿਕ ਉਹਨਾਂ ਨੂੰ 10 ਲੱਖ ਦਾ ਪੂਰੇ ਪਰਿਵਾਰ ਨੂੰ ਪੈਕੇਜ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਮੈਂ ਉਹ ਧੰਨਵਾਦ ਕਰਦਾ ਭਗਵੰਤ ਸਿੰਘ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਸਨੀਕਾਂ ਨੂੰ ਇਹ ਮੁਹਿੰਮ ਦਿੱਤੀ ਹੈਗੀ ਆ। ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵਾਂ ਕਿ ਇਹ ਜਿਹੜੀ ਯੋਜਨਾ ਹੈਗੀ ਆ, ਇਹ ਨਾ ਤਾਂ ਗਰੀਬ ਲਈ, ਨਾ ਅਮੀਰ ਲਈ, ਇਹ ਸਾਰੇ ਵਰਗ ਲਈ, ਔਰ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਸਾਰੇ ਵਾਸਤੇ ਇੱਕ ਸਮਾਨ ਇਹ ਯੋਜਨਾ ਤਿਆਰ ਕੀਤੀ ਹੈਗੀ ਆ। ਸੋ ਮੈਂ ਧੰਨਵਾਦ ਕਰਦਾ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਤੇ ਇਹਦੇ ਵਿੱਚ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਸ਼ੁਰੂ ਹੋਈ ਆ, ਇਹਦੇ ਵਿੱਚ ਬੀਮਾ ਕਰਾਉਣ ਵਾਲਿਆਂ ਨੂੰ ਕੀ ਕੀ ਲਾਭ ਮਿਲਣਗੇ, ਕਿਹੜੀ ਕਿਹੜੀ ਬਿਮਾਰੀ ਦੇ ਵਿੱਚ ਉਹਨਾਂ ਦਾ ਇਲਾਜ ਹੋਊਗਾ?
ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਵਿੱਚ ਆਪਣੀ ਵਾਈਟ ਦੱਸਿਆ ਸੀਗਾ, ਇਹਦੇ ਵਿੱਚ ਪੇਟ ਦੀ ਬਿਮਾਰੀ ਹੋਵੇ, ਚਾਹੇ ਸਰਜੀਕਲ ਦੀ ਬਿਮਾਰੀ ਹੋਵੇ, ਚਾਹੇ ਹਾਰਟ ਦੀ ਬਿਮਾਰੀ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਬਿਮਾਰੀ ਹੋਵੇ, ਜਿਹੜੀ ਕਿ ਇਸ ਇਲਾਜ ਵਿੱਚ ਰੱਖੀ ਗਈ ਹੈਗੀ ਆ।
ਤੇ ਜਿਹੜੇ ਲੋਕਾਂ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਲਾਭ ਲੈਣਾ ਆ, ਉਹ ਤੁਹਾਡੇ ਕੋਲ ਕੀ ਕੀ ਆਪਣੇ ਡਾਕੂਮੈਂਟ ਲੈ ਕੇ ਆਉਣ?
ਇਸ ਦੇ ਵਿੱਚ ਲੋਕਾਂ ਦਾ ਇੱਕ ਵੋਟਰ ਕਾਰਡ ਔਰ ਆਧਾਰ ਕਾਰਡ ਦੀ ਸਾਨੂੰ ਲੋੜ ਹੁੰਦੀ ਹੈਗੀ ਆ, ਜਿੰਨਾ ਕਿ ਪਤਾ ਲੱਗਦਾ ਕਿ ਉਹ ਪੰਜਾਬ ਦੇ ਵਸਨੀਕ ਹੈਗੇ ਆ। ਉਹਦੇ ਆਧਾਰ ਦੇ ਉੱਪਰ ਅਸੀਂ ਇਹਨਾਂ ਦਾ ਇੱਕ ਪਰਚੀ ਕੱਢ ਕੇ CSC centre ਦੇ ਵਿੱਚ ਲਿਆ ਕੇ ਉਹਨਾਂ ਦਾ ਅਸੀਂ ਹੈਲਥ ਕਾਰਡ ਬਣਾਉਂਦੇ ਹੈਗੇ ਆ।
ਡਾਕੂਮੈਂਟ ਕਿਹੜੇ?
ਡਾਕੂਮੈਂਟ ਇੱਕ ਆਧਾਰ ਕਾਰਡ, ਇੱਕ ਵੋਟਰ ਕਾਰਡ, ਤਾਂ ਇੱਕ ਜੇ ਬੱਚਾ ਛੋਟਾ ਹੈਗਾ, 18 ਸਾਲ ਤੋਂ ਛੋਟਾ, ਉਹਦਾ ਜਨਮ ਸਰਟੀਫਿਕੇਟ ਤੇ ਇੱਕ ਆਧਾਰ ਕਾਰਡ ਦੀ ਲੋੜ ਹੁੰਦੀ ਹੈ, ਜਿਹਦੇ ਆਧਾਰ 'ਤੇ ਇਹ ਇੱਕ ਪਰਚੀ ਬਣਾਈ ਜਾਂਦੀ ਹੈ ਔਰ ਹੈਲਥ ਕਾਰਡ ਬਣਾਇਆ ਜਾਂਦਾ ਹੈਗਾ।
ਇੱਕ ਵਾਰੀ ਆਪਣੇ ਵਾਰਡ ਦਾ ਨੰਬਰ, ਕਿਸ ਵਾਰਡ ਵਿੱਚ ਆ ਤੇ ਕਿਹੜੀ ਜਗ੍ਹਾ ਤੇ ਕੈਂਪ ਲੱਗਾ ਹੈ, ਉਹ ਵੀ ਦੱਸ ਦਿਓ।
ਇਹ ਵਾਰਡ ਨੰਬਰ 35 ਆ। ਇਹ ਜਿਹੜਾ ਕੈਂਪ ਲਗਾਇਆ ਗਿਆ, ਕਮੇਟੀ ਬਾਜ਼ਾਰ ਦੇ ਬੈਕ ਸਾਈਡ ਤੇ ਲਗਾਇਆ ਗਿਆ ਵਾ, ਵਾਰਡ ਨੰਬਰ 35 ਦੇ ਵਿੱਚ ਨਜ਼ਦੀਕ ਜਿਹੜਾ ਪੁਰਾਣੀ ਕਮੇਟੀ ਜਿਹਨੂੰ ਕਹਿੰਦੇ ਆਪਾਂ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਚੱਲਦਾ ਰਹੇਗਾ?
ਇਹ 9 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਇੱਥੇ ਚੱਲਦਾ ਹੈਗਾ ਵਾ। ਜੇ ਫਿਰ ਵੀ ਕਿਸੇ ਨੂੰ ਲੋੜ ਪੈਂਦੀ ਹੈਗੀ ਤਾਂ ਅਸੀਂ ਉਹਨੂੰ ਘਰ ਜਾ ਕੇ ਵੀ ਉਹਨਾਂ ਨੇ ਬਣਾਉਂਦੇ ਪਏ ਹਾਂ।
ਜਿੱਦਾਂ ਕੋਈ ਬਜ਼ੁਰਗ ਹੈ, ਕੋਈ ਅਪਾਹਿਜ ਹੈ, ਉਹਨਾਂ ਨੂੰ ਕੀ ਸੁਵਿਧਾ ਦੇ ਰਹੇ ਆਪਾਂ?
ਦੇਖੋ, ਉਹਦੇ ਵਿੱਚ ਜਿਹੜੀ ਹੈਗੀ ਪਰਿਵਾਰ ਦਾ ਕੋਈ ਵੀ ਮੁਖੀਆ ਸਾਨੂੰ ਸੰਪਰਕ ਕਰ ਲਵੇ, ਅਸੀਂ ਉਹਨਾਂ ਦਾ ਵਿੱਚ ਐਡ ਕਰਕੇ ਉਹਨਾਂ ਦਾ ਬਣਾ ਦਿੰਦੇ ਹਾਂ ਕਿ ਜੇ ਨਹੀਂ ਆ ਸਕਦਾ ਕੋਈ ਮੁਖੀਆ, ਜੇ ਮੰਨ ਲਓ ਘਰ 'ਚ ਦੋ ਦੋ ਬਜ਼ੁਰਗ ਹੀ ਹੈਗੇ ਆ, ਤਾਂ ਅਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਦਾ ਹੈਲਥ ਕਾਰਡ ਬਣਾਉਂਦੇ ਪਏ ਹਾਂ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਚੰਦਰ ਸ਼ੇਖਰ ਸੂਦ ਹੈ ਜੀ। ਤੇ ਮੈਂ ਇੱਥੇ ਆ ਜਿਹੜਾ ਪਾਰਟੀ ਵੱਲੋਂ, ਮੁੱਖ ਮੰਤਰੀ ਉਹਨਾਂ ਵੱਲੋਂ ਵਾਰਡ ਨੰਬਰ 35 ਦੇ ਵਿੱਚ ਇਹ ਇੰਸ਼ੋਰੈਂਸ ਦੇ ਸਿਹਤ ਦੇ ਕਾਰਡ ਬਣਾਉਣ ਲਈ ਕੈਂਪ ਲੱਗਿਆ ਹੈ।
ਕਿਹਨਾਂ ਨੂੰ ਲਾਇਆ ਗਿਆ ਕੈਂਪ?
ਇਹ ਅਜੇ ਵਰਮਾ ਜੀ ਨੇ ਲਗਾਇਆ ਹੈ ਤੇ ਇੱਥੇ ਮੈਂ ਉਹ ਸਾਰਾ ਪ੍ਰੋਸੈਸ ਸਮਝ ਕੇ ਉਹਨਾਂ ਕੋਲੋਂ ਕੰਮ ਕਰਵਾਇਆ ਹੈ ਤੇ ਉਹ 5 ਮਿੰਟ ਦੇ ਵਿੱਚ ਹੀ ਸਾਰਾ ਕੰਮ ਜਿਹੜਾ ਹੈਗਾ ਉਹ ਹੋ ਗਿਆ ਹੈ। ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ ਵੀ ਤੁਸੀਂ ਵੀ ਇਸ ਜਗ੍ਹਾ ਤੇ ਆ ਕੇ ਆਪਣੇ ਸਿਹਤ ਦੇ ਯੋਜਨਾ ਦੇ ਕਾਰਡ ਜਿਹੜੇ ਹੈਗੇ ਆ, ਉਹ ਬਣਵਾਓ।